ਇੱਕ ਫਿਲਮ ਆਈ ਸੀ ਨਾਨਕ ਨਾਮ ਜਹਾਜ਼ ਹੈ, ਜੋ ਧਾਰਮਿਕ ਫਿਲਮ ਸੀ, ਕਾਫੀ ਸੁਪਰ ਹਿੱਟ ਗਈ, ਜਿਹਨੇ ਸਾਰੇ ਰਿਕਾਰਡ ਤੋੜਤੇ ਸੀ।
ਜੀ ਸਾਡਾ ਪੰਥ ਖਾਲਸਾ ਇਸ ਗੱਲ ਦੀ ਗਵਾਹੀ ਕਾਇਨਾਤ ਭਰਦੀ, ਸਾਨੂੰ ਐਵੇਂ ਨਹੀਂ ਐਵੇਂ ਨਹੀਂ ਉਹ ਦੁਨੀਆ ਸਲਾਮ ਕਰ।
ਆਪਾਂ ਕਿਹੜੀ ਫਿਲਮ ਦੇਖਣ ਜਾਵਾਂਗੇ? Very good. ਆ ਰਹੀ ਹੈ ਜੀ ਗੁਰੂ ਨਾਨਕ ਜਹਾਜ਼ ਇੱਕ ਮਈ ਨੂੰ, ਤੇ ਅੱਜ ਤੋਂ ਅਸੀਂ ਆਪਦੀ ਫਿਲਮ ਦੀ ਪ੍ਰਮੋਸ਼ਨ ਸਟਾਰਟ ਕਰ ਦਿੱਤੀ ਹੋਈ ਹੈ ਪੂਰੇ।
ਪੰਜਾਬ ਸਿਰਫ ਇੱਕ ਪਾਸੇ ਨੂੰ ਜਾ ਰਿਹਾ, ਕਾਮੇਡੀ ਫਿਲਮ ਆ ਰਹੀ ਹੈ, ਕਾਮੇਡੀ ਫਿਲਮ ਆ ਰਹੀ ਆ, ਅਤੇ ਆਡੀਅੰਸ ਵੀ ਤਕਰੀਬਨ ਇੱਦਾਂ ਕਹਿੰਦੀ ਹੈ ਕਿ ਹਾਂ, ਸਾਨੂੰ ਕੁਛ ਨਵਾਂ ਦੇਖਣ ਨੂੰ ਨਹੀਂ ਮਿਲਦਾ। ਅਤੇ ਹੁਣ।
ਬੜਾ ਬੜਾ ਅੱਛਾ ਪ੍ਰੋਡਕਸ਼ਨ ਹਾਊਸ ਆ। ਮਸਤਾਨੇ ਮੂਵੀ ਆਈ ਆ, ਬੀਬੀ ਰਜਨੀ ਦੀ ਪ੍ਰੋਡਕ ਮਤਲਬ ਇਹਨਾਂ ਨੇ ਪ੍ਰਮੋਸ਼ਨ ਕੀਤੀ ਹੈ। ਸੈਂਡੀ ਜੀ ਮੇਰੇ ਬੜੇ ਪੁਰਾਣੇ ਮਿੱਤਰ ਨੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਨੂੰ ਆਪਾਂ ਕਿਹੜੀ ਫਿਲਮ ਦੇਖਣ ਜਾਵਾਂਗੇ? Very good, thank you, thank you sir.
Punjab Live eighteen News ਦੀ ਟੀਮ ਪਹੁੰਚੀ ਇੱਥੇ ਨਰੋਤਮ ਵਿਦਿਆ ਮੰਦਰ, ਕਾਫੀ ਜਾਣਾ ਪਹਿਚਾਣਾ ਨਾ ਤੁਸੀਂ, ਕਾਫੀ ਮਸ਼ਹੂਰ ਸਕੂਲ ਹੈ, ਜਿੱਥੇ ਕਿ ਅੱਜ ਤੁਸੀਂ ਦੇਖੋਗੇ ਪਹਿਲੇ ਇੱਕ ਫਿਲਮ ਆਈ ਸੀ ਨਾਨਕ ਨਾਮ ਜਹਾਜ਼ ਹੈ, ਜੋ ਧਾਰਮਿਕ ਫਿਲਮ ਸੀ, ਕਾਫੀ ਸੁਪਰ ਹਿੱਟ ਗਈ, ਜਿਹਨੇ ਸਾਰੇ ਰਿਕਾਰਡ ਤੋੜਤੇ ਸੀ। ਇੱਕ ਮਈ ਨੂੰ ਫਿਲਮ ਆ ਰਹੀ ਹੈ ਗੁਰੂ ਨਾਨਕ ਜਹਾਜ਼, ਉਹਨਾਂ ਦੀ ਪ੍ਰਮੋਸ਼ਨ ਲਈ ਸਕੂਲ ਵਿੱਚ ਆਏ ਨੇ, ਟੀਮ ਆਈ ਹੋਈ, ਆਪਾਂ ਉਹਨਾਂ ਨਾਲ ਗੱਲ ਕਰਨੇ ਆ। ਹਾਂਜੀ, ਕੀ ਨਾਂ ਹੈ?
ਅ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਨਾਮ ਸੈਂਡੀ ਸ਼ਰਮਾ ਜੀ ਤੇ ਅ, ਸਾਡੀ ਟੀਮ ਦਾ ਨਾਮ ਹੈ ਅ, ਵੇਲੀ ਜਨਤਾ ਰੈਕੋਰਡਸ।
ਹਾਂਜੀ ਹਾਂਜੀ, ਅੱਛਾ ਜੀ।
ਤੇ ਜਿੱਦਾਂ ਕਿ ਤੁਹਾਨੂੰ ਪਤਾ ਕਿ ਸਾਡੀ ਮੂਵੀ ਆ ਰਹੀ ਹੈ ਜੀ ਗੁਰੂ ਨਾਨਕ ਜਹਾਜ਼ ਇੱਕ ਮਈ ਨੂੰ, ਤੇ ਅੱਜ ਤੋਂ ਅਸੀਂ ਆਪਦੀ ਫਿਲਮ ਦੀ ਪ੍ਰਮੋਸ਼ਨ ਸਟਾਰਟ ਕਰ ਦਿੱਤੀ ਹੋਈ ਹੈ ਪੂਰੇ ਪੰਜਾਬ 'ਚ। ਜਿਹੜੀ ਸਾਡੀ ਆ ਟੀਮ ਹੈ, ਇਹ ਟੀਮ ਦਾ ਨਾਮ ਹੈ ਜ਼ਿੰਦਗੀ ਜ਼ਿੰਦਾਬਾਦ ਫਿਲਮ ਪ੍ਰਮੋਸ਼ਨ ਟੀਮ। ਤੇ ਅੱਜ ਸਾਡਾ ਅ, ਪਹਿਲਾ ਕਦਮ ਬਹੁਤ ਸੋਹਣਾ ਨਿਕਲਿਆ। ਅ, ਸਰ ਹੁਣਾਂ ਕੋਲ ਆਏ ਹਾਂ ਸਕੂਲ ਦੇ ਵਿੱਚ ਤੇ ਅੱਜ ਸਟਾਰਟਿੰਗ ਕਰੀ ਹੈ। ਤੇ ਮਤਲਬ ਇਹ ਜਿਹੜੀ ਫਿਲਮ ਹੈ ਇਹ ਕਾਮਾਗਾਟੂ ਅ, ਕਾਮਾਗਾਟਾ ਮਾਰੂ ਦੇ ਆਧਾਰਿਤ ਹੈ। ਤੇ ਇੱਕ ਮਈ ਨੂੰ ਤੁਸੀਂ ਸਿਨੇਮਾ ਘਰੇ ਦੇਖਿਓ, ਤੁਹਾਨੂੰ ਆਪਣੇ ਇਤਿਹਾਸ ਦਾ ਪਤਾ ਚੱਲੂਗਾ। ਇਹਦੇ ਵਿੱਚ ਸਿਰਫ ਸਿੱਖੀ ਇਤਿਹਾਸ ਨਹੀਂ ਗਾ, ਇਹਦੇ ਵਿੱਚ ਮੁਸਲਿਮ ਇਤਿਹਾਸ ਵੀ ਆ, ਹਿੰਦੂ ਇਤਿਹਾਸ ਵੀ ਆ। ਅਤੇ ਜਿਹੜੇ ਇਸ ਫਿਲਮ ਦੇ ਵਿੱਚ ਜਹਾਜ਼ ਵਿੱਚ ਬਹਿ ਕੇ ਗਏ ਸੀਗੇ, ਤਿੰਨ ਸੌ ਛਿਹੱਤਰ ਲੋਕ ਬਹਿ ਕੇ ਗਏ ਸੀਗੇ। ਅਤੇ ਬਾਕੀ ਜੇ ਮੈਂ ਨਾ ਦੱਸਾਂ ਤਾਂ ਵਧੀਆ, ਕਿਉਂਕਿ ਆਪਾਂ ਸਿਨੇਮੇ 'ਚ ਦੇਖਾਂਗੇ ਇੱਕ ਮਈ ਨੂੰ। ਅਤੇ ਬਾਕੀ ਮੇਰੇ ਸਾਥੀ ਦਵਿੰਦਰ ਜੀ ਤੁਹਾਨੂੰ ਦੱਸਣਗੇ ਇਸ ਫਿਲਮ ਬਾਰੇ।
ਹਾਂਜੀ ਦਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਵਿੰਦਰ ਤੇ ਆਪਾਂ ਅੱਜ ਟੀਮ ਨੂੰ ਲੈ ਕੇ ਪਹੁੰਚੇ ਹਾਂ ਇੱਥੇ ਪ੍ਰਮੋਸ਼ਨ ਕਰਨ। ਤੇ ਆਪਣੀ ਜਿਹੜੀ ਟੀਮ ਹੈਗੀ ਹੈ ਗਰਾਊਂਡ ਲੈਵਲ 'ਤੇ ਜ਼ਿਆਦਾ ਧਿਆਨ ਦਿੰਦੀ ਹੈ, ਕਿਉਂਕਿ ਜਿਹੜੇ ਵੱਡੇ ਲੈਵਲ 'ਤੇ ਤਾਂ ਆਮ ਹੀ ਮਾਲ ਵਗੈਰਾ ਦੇ ਵਿੱਚ ਤਾਂ ਪ੍ਰਮੋਸ਼ਨ ਹੋ ਜਾਂਦੀ ਹੈ, ਬਟ ਜਿਹੜਾ ਗਰਾਊਂਡ ਲੈਵਲ ਆਪਾਂ ਕਹਿ ਦਈਏ ਸਕੂਲ ਹੋ ਗਏ ਜਾਂ ਕੋਈ ਇੰਸਟੀਚਿਊਟ ਵਗੈਰਾ ਹੋ ਗਏ, ਉਹ ਰਹਿ ਜਾਂਦੇ ਨੇ। ਖਾਸ ਕਰ ਆਪਾਂ ਜੇ ਬੱਚਿਆਂ ਨੂੰ ਇਹਨਾਂ ਇਤਿਹਾਸ ਦੇ ਨਾਲ ਜੋੜਾਂਗੇ ਤਾਂ ਹੀ ਉਹ ਕੁਝ ਸਿੱਖ ਸਕਣਗੇ। ਸੋ ਬਾਕੀ ਜਿਹੜਾ ਵੀ ਇਤਿਹਾਸ ਹੈਗਾ ਏ ਉਹ ਆਪਾਂ ਇੱਥੇ ਜ਼ਿਆਦਾ ਨਹੀਂ ਦੱਸਣਾ ਹੈਗਾ, ਕਿਉਂਕਿ ਲੋਕੀ ਜਾ ਕੇ ਦੇਖਣਗੇ, ਬੱਚੇ ਦੇਖਣਗੇ, ਉੱਥੋਂ ਜ਼ਿਆਦਾ ਸਿੱਖ ਪਾਉਣਗੇ। ਤੇ ਬਾਕੀ ਇੱਕ ਮਈ ਨੂੰ ਫਿਲਮ ਆ ਰਹੀ ਹੈ, ਵਿਹਲੀ ਜਨਤਾ ਰੈਕਟਸ ਦੀ ਫਿਲਮ ਹੈ ਤੇ ਜਿਹੜੀ ਆਪਣੀ ਪ੍ਰਮੋਸ਼ਨ ਟੀਮ ਹੈਗੀ ਹੈ ਜ਼ਿੰਦਗੀ ਜ਼ਿੰਦਾਬਾਦ ਗਰੁੱਪ ਆ, ਤੇ ਇਹ ਇਹਦੀ ਪ੍ਰਮੋਸ਼ਨ ਕਰ ਰਹੀ ਹੈ ਜੀ।
ਅਤੇ ਇਹ ਆਪਣੀ ਭਾਜੀ ਜਿਹੜੀ ਫਿਲਮ ਆ, ਇਹ ਟੀਮ ਨੇ ਪਹਿਲਾਂ ਪਿਛਲੇ ਸਾਲ ਬੀਬੀ ਰਜਨੀ ਫਿਲਮ ਦੀ ਪ੍ਰਮੋਸ਼ਨ ਕਰੀ ਸੀ, ਜਿਹੜੀ ਕਿ ਦੋ ਹਜ਼ਾਰ ਚੌਵੀ ਦੀ ਸਭ ਤੋਂ best super duper hit film ਰਹੀ ਆ। ਅਤੇ ਅਸੀਂ ਉਮੀਦ ਕਰਦੇ ਹਾਂ ਵੀ ਇਹ ਵੀ ਸਾਡੀ ਫਿਲਮ, ਕਿਉਂਕਿ ਅਸੀਂ ਜ਼ਿਆਦਾ ਫਿਲਮ ਹਿਸਟੋਰੀਕਲੀ ਫੜਦੇ ਹੁੰਦੇ ਹਾਂ ਜਿਹਦੇ ਨਾਲ ਕੋਈ ਸਮਾਜ ਨੂੰ ਅੱਛਾ ਮੈਸੇਜ ਮਿਲੇ, ਹੈ ਨਾ। ਅਤੇ ਉਸ ਕਰਕੇ ਸਾਡੀ ਸ਼ੁਰੂਆਤ ਅੱਜ ਖੰਨੇ ਸ਼ਹਿਰ ਤੋਂ ਹੋਈ ਆ। ਬਾਕੀ ਸਾਡੇ ਨਾਲ ਅੱਜ ਪ੍ਰਗਟ ਦੁੱਲੇਵਾਲ ਜਿਹੜੇ ਵੋਇਸ ਆਫ ਪੰਜਾਬ ਰਹਿ ਚੁੱਕੇ ਨੇ, ਮੈਂ ਚਾਹੁੰਦਾ ਤੁਸੀਂ ਉਹਦੇ ਨਾਲ ਵੀ ਗੱਲਬਾਤ ਸਾਂਝੀ ਕਰੋ ਜੀ।
ਹਾਂਜੀ।
ਅ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਸੋ ਅਸੀਂ ਆਪਣੀ ਨਵੀਂ ਫਿਲਮ ਲੈ ਕੇ ਆ ਰਹੇ ਹਾਂ ਗੁਰੂ ਨਾਨਕ ਜਹਾਜ਼। ਸੋ ਇੱਕ ਮਈ ਨੂੰ ਰਿਲੀਜ਼ ਹੋਣੀ ਹੈ ਜੀ, ਸਾਰੇ ਜ਼ਰੂਰ ਵੇਖਿਓ ਤੇ ਸਾਰਿਆਂ ਨੂੰ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਇੱਕ ਮਈ ਨੂੰ ਸਾਰੇ ਤੁਸੀਂ ਥੀਏਟਰ ਭਰ ਦਿਓ ਸਾਰੇ, ਤੇ ਇਹੀ ਅਪੀਲ ਹੈ, ਜ਼ਰੂਰ ਪਹੁੰਚੋ ਸਾਰੇ। ਬਹੁਤ ਪਿਆਰ ਸਤਿਕਾਰ, ਸਤਿ ਸ਼੍ਰੀ ਅਕਾਲ।
ਜਿਹੜਾ ਤੁਸੀਂ ਇੱਕ ਗਾਣਾ ਸੁਣਾਇਆ ਸੀਗਾ ਉੱਥੇ ਸਟੇਜ ਤੇ?
ਹਾਂਜੀ, ਮੇਰਾ ਗਾਣਾ ਆਇਆ ਸਰਦਾਰੀਆਂ, ਉਹ ਮੈਂ ਤੁਹਾਡੇ ਰੂਬਰੂ ਕਰਨ ਲੱਗਾ। ਹੂੰ ਸਭ ਤੋਂ ਪਿਆਰਾ ਜੀ ਸਾਡਾ ਪੰਥ ਖਾਲਸਾ, ਜੱਗ ਤੋਂ ਨਿਆਰਾ ਜੀ ਸਾਡਾ ਪੰਥ ਖਾਲਸਾ, ਇਸ ਗੱਲ ਦੀ ਗਵਾਹੀ ਕਾਇਨਾਤ ਭਰਦੀ, ਸਾਨੂੰ ਐਵੇਂ ਨਹੀਂ ਐਵੇਂ ਨਹੀਂ ਉਹ ਦੁਨੀਆ ਸਲਾਮ ਕਰਦੀ, ਸਾਨੂੰ ਐਵੇਂ ਨਹੀਂ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਮੇਰੇ ਦੋਸਤਾਂ ਨੇ ਦੱਸਿਆ ਕਿ ਇੱਕ ਮਈ ਨੂੰ ਫਿਲਮ ਆ ਰਹੀ ਹੈ ਜਿਸ ਦਾ ਨਾਮ ਹੈ ਗੁਰੂ ਨਾਨਕ ਜਹਾਜ਼, ਜੋ ਕਾਮਾਗਾਟਾ ਮਾਰੂ ਦੀ ਆਫ ਜਰਨੀ 'ਤੇ ਆਧਾਰਿਤ ਹੈ, ਜਿਸ ਦੇ ਇੱਕ ਜਹਾਜ਼ ਸੀ ਕਾਮਾਗਾਟਾ ਮਾਰੂ, ਜੋ ਬਾਬਾ ਗੁਰਦਿੱਤ ਸਿੰਘ ਨੇ ਹਾਂਗਕਾਂਗ ਤੋਂ ਲਿਆ ਸੀ ਅਤੇ ਜੋ ਉਹ ਕੈਨੇਡਾ ਜਾਣ ਲਈ ਯਾਤਰੀਆਂ ਲਈ ਲਿਆ ਸੀ, ਜੋ ਕੈਨੇਡਾ ਦੇ ਰੂਲ ਸੀ ਉਹਨਾਂ ਨੂੰ ਫੋਲੋ ਕਰਨ ਲਈ। ਉਸ ਜਰਨੀ 'ਤੇ ਇਹ ਆਧਾਰਿਤ ਫਿਲਮ ਆ ਕਿ ਉਹਨਾਂ ਦੀ ਕੀ ਜਰਨੀ ਰਹੀ। ਉਹ ਤਿੰਨ ਸੌ ਛਿਹੱਤਰ ਯਾਤਰੀਆਂ ਦੀ, ਜਿਸ ਦੇ ਵਿੱਚ ਤਿੰਨ ਸੌ ਚਾਲੀ ਯਾਤਰੀ ਸਿੱਖ ਅਤੇ ਚੌਵੀ ਯਾਤਰੀ ਮੁਸਲਮਾਨ ਅਤੇ ਬਾਰਾਂ ਯਾਤਰੀ ਹਿੰਦੂ ਸੀ। ਉਹਨਾਂ ਦੀ ਕੀ ਇਹ ਜਰਨੀ ਰਹੀ ਅਤੇ ਉਹਨਾਂ ਨਾਲ ਕੀ ਕੀ ਵਾਪਰਿਆ ਉਸ ਜਰਨੀ ਦੇ ਵਿੱਚ, ਉਹ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਗਾ। ਸਾਨੂੰ ਉਮੀਦ ਕਰਦੇ ਹਾਂ ਕਿ ਤੁਸੀਂ ਇਹ ਇਤਿਹਾਸ ਨੂੰ ਜਾਣੂ ਹੋਣ ਲਈ ਇੱਕ ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਪਹੁੰਚੋ, ਤਾਂ ਜੋ ਅਸੀਂ ਆਪਣੇ ਆਪਾਂ ਤਾਂ ਜਾਣੀਏ, ਆਪਣੇ ਬੱਚਿਆਂ ਨੂੰ ਵੀ ਲੈ ਕੇ ਜਾਈਏ, ਕਿਉਂਕਿ ਉਹਨਾਂ ਨੂੰ ਜ਼ਿਆਦਾ ਜ਼ਰੂਰਤ ਆ ਆਪਣੇ ਇਤਿਹਾਸ ਨਾਲ ਜੋੜਨ ਦੀ। ਅਸੀਂ ਤਾਂ ਕ ਤਕਰੀਬਨ ਕਿਤਾਬਾਂ ਵਿੱਚ ਕਦੇ ਨਾ ਕਦੇ ਪੜ੍ਹਿਆ ਹੀ ਆ, ਪਰ ਬੱਚਿਆਂ ਲਈ ਇਹ ਬਹੁਤ ਜ਼ਰੂਰੀ ਆ। ਇਹ ਹੁਣ ਕਿਤਾਬਾਂ ਦੇ ਵਿੱਚ ਪਹਿਲਾਂ ਅੱਠਵੀਂ ਕਲਾਸ ਵਿੱਚ ਹੁੰਦਾ ਸੀ, ਅੱਜ ਦੇ ਟਾਈਮ 'ਚ ਖਤਮ ਹੋ ਗਿਆ। ਅਤੇ ਸਾਨੂੰ ਉਮੀਦ ਆ, ਅਸੀਂ ਉਮੀਦ ਕਰਦੇ ਹਾਂ ਤੁਸੀਂ ਜਾਓਗੇ, ਸਾਡੀ ਫਿਲਮ ਨੂੰ ਜ਼ਰੂਰ ਸਰਾਹੋਗੇ ਅਤੇ ਇੱਕ ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਦੇਖਣ ਜਾਓਗੇ। ਧੰਨਵਾਦ।
ਹਾਂਜੀ।
ਮੈਂ ਕਹਿਣਾ ਚਾਹੂੰਗਾ ਜੀ, ਜਿਵੇਂ ਆਪਣਾ ਪੰਜਾਬ ਸਿਰਫ ਇੱਕ ਪਾਸੇ ਨੂੰ ਜਾ ਰਿਹਾ, ਕਾਮੇਡੀ ਫਿਲਮ ਆ ਰਹੀ ਹੈ, ਕਾਮੇਡੀ ਫਿਲਮ ਆ ਰਹੀ ਆ, ਅਤੇ ਆਡੀਅੰਸ ਵੀ ਤਕਰੀਬਨ ਇੱਦਾਂ ਕਹਿੰਦੀ ਹੈ ਕਿ ਹਾਂ, ਸਾਨੂੰ ਕੁਛ ਨਵਾਂ ਦੇਖਣ ਨੂੰ ਨਹੀਂ ਮਿਲਦਾ। ਅਤੇ ਹੁਣ ਸਾਰੇ ਸਰੋਤਿਆਂ ਦਾ, ਆਡੀਅੰਸ ਦਾ ਇਹ ਫਰਜ਼ ਬਣਦਾ ਹੈ ਕਿ ਕੁਛ ਨਵਾਂ ਕੰਸੈਪਟ ਆ ਰਿਹਾ, ਹਿਸਟੋਰੀਕਲ ਮੂਵੀ ਆ ਰਹੀ ਆ, ਤਾਂ ਤੁਸੀਂ ਸਾਰੇ ਜਣੇ ਦੇਖ ਕੇ ਆਓ। ਸਿਨੇਮਾ ਤਾਂ ਹੀ ਚੇਂਜ ਹੋਏਗਾ ਜੇ ਤੁਸੀਂ ਸਾਥ ਦੋਗੇ ਸਾਰੇ ਜਣੇ।
ਸਾਡੇ ਨਾਲ ਖੜੇ ਨਰੋਤਮ ਵਿਦਿਆ ਮੰਦਰ ਦੇ ਪ੍ਰਿੰਸੀਪਲ ਆਦਰਸ਼ ਸ਼ਰਮਾ ਜੀ। ਹਾਂਜੀ, ਗੁਰੂ ਨਾਨਕ ਨਾਮ ਜਹਾਜ਼ ਦੀ ਪ੍ਰਮੋਸ਼ਨ ਕਰਨ ਤੇ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ?
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਕਿ ਇਹ ਜਿਹੜੀ ਟੀਮ ਆ, ਇਹਦੀ ਬੜਾ ਬੜਾ ਅੱਛਾ ਪ੍ਰੋਡਕਸ਼ਨ ਹਾਊਸ ਆ। ਮਸਤਾਨੇ ਮੂਵੀ ਆਈ ਆ, ਬੀਬੀ ਰਜਨੀ ਦੀ ਪ੍ਰੋਡਕ ਮਤਲਬ ਇਹਨਾਂ ਨੇ ਪ੍ਰਮੋਸ਼ਨ ਕੀਤੀ ਹੈ। ਸੈਂਡੀ ਜੀ ਮੇਰੇ ਬੜੇ ਪੁਰਾਣੇ ਮਿੱਤਰ ਨੇ, ਅਤੇ ਮੈਂ ਇਹ ਸਭ ਨੂੰ ਅਪੀਲ ਕਰੂੰਗਾ ਕਿ ਇਸ ਮੂਵੀ ਨੂੰ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ ਖਾਸ ਕਰਕੇ, ਕਿਉਂਕਿ ਸਾਡਾ ਜਿਹੜਾ ਹਿਸਟਰੀ ਆ, ਸਾਡਾ ਜਿਹੜਾ ਪਾਸਟ ਆ, ਉਹ ਬੜਾ ਰਿਚ ਆ ਅਤੇ ਅਸੀਂ ਬੜੇ ਹਲਕੇਪਨ 'ਚ ਜਾ ਰਹੇ ਹਾਂ। ਸਾਡੇ ਬੱਚਿਆਂ ਨੂੰ ਇਹ ਪਾਸਟ ਆ ਜਿਹੜਾ ਸਾਡਾ, ਹਿਸਟਰੀ ਆ ਜਿਹੜੀ ਸਾਡੀ, ਇਹ ਜ਼ਰੂਰ ਦਿਖਾਈ ਜਾਵੇ ਤਾਂ ਕਿ ਸਾਨੂੰ ਆਪਣੀਆਂ ਰੂਟਸ ਦਾ ਪਤਾ ਲੱਗ ਸਕੇ, ਅਤੇ ਇੱਦਾਂ ਦੇ ਸਿਨੇਮਾ ਨੂੰ ਸਾ ਪ੍ਰਮੋਟ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। Thank you very much.
ਫਿਰ ਤੁਸੀਂ ਵੀ ਤਿਆਰ ਰਹੋ, ਇੱਕ ਮਈ ਨੂੰ ਵਧੀਆ ਫਿਲਮ ਦੇਖਣੀ ਹੈ, ਆਪਣੇ ਬੱਚਿਆਂ ਨੂੰ ਵੀ ਦਿਖਾਓ, ਆਪਣੀ ਫੈਮਿਲੀ ਨਾਲ ਆਓ, ਇੱਕ ਮਈ ਨੂੰ ਫਿਲਮ ਦੇਖੋ ਗੁਰੂ ਨਾਨਕ ਜਹਾਜ਼।